ਹਾਂਜੀ, ਤੇ ਗੜੀ ਸਾਹਿਬ ਗੁਰਦੁਆਰੇ ਦੇ ਨਾਲ ਹੀ ਜਿੱਦਾਂ ਹੀ ਆਪਾਂ ਗੜੀ ਸਾਹਿਬ gurudwara ਮੱਥਾ ਟੇਕ ਕੇ ਨਿਕਲਦੇ ਹਾਂ ਤਾਂ ਉਹਦੇ ਨਾਲ ਹੀ ਜਸਟ ਬਿਲਕੁਲ ਨਾਲ ਹੀ ਸੱਜੇ ਹੱਥ ਨੂੰ ਥੱਲੇ ਨੂੰ ਰਸਤਾ ਜਾਂਦਾ ਤੇ ਇਹਦਾ ਨਾਂ burj sahib gurudwara ਆ। ਬਿਲਕੁਲ ਨਾਲ ਹੀ ਤੁਹਾਨੂੰ ਦਿਖ ਜਾਣਾ ਜਦ ਤੁਸੀਂ ਇੱਥੇ ਆਉਂਗੇ ਤੇ burj sahib gurudwara ਦਾ ਨਾਮ ਆ। ਇੱਥੇ ਇੱਕ ਬਹੁਤ ਪੁਰਾਣੀ ਇਤਿਹਾਸਕ ਜਿਵੇਂ ਕਹਿ ਲਓ khuhi ਸੀ, ਜਿਹੜੀ ਕਿ ਬਹੁਤ ਸ- ਪੁਰਾਣੇ ਸਮੇਂ ਤੋਂ ਹੀ ਬਣੀ ਆ। ਜਦ ਦੀ chamkaur sahib ਜਦ ਗੁਰੂ ਸਾਹਿਬ ਆਏ ਸੀ ਜੰਗ ਵੇਲੇ ਤਾਂ ਉਸ ਟਾਈਮ ਦੀ ਬਣੀ ਹੋਈ khuhi ਆ। ਇਹ ਉਵੇਂ ਦੀ ਉਵੇਂ ਓ ਪਈ ਆ। ਤੇ ਆਪਾਂ ਅੰ- ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। khuhi ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ ਜਿਹੜੀ ਬਹੁਤ ਪੁਰਾਣੀ ਆ। ਤੇ ਤੇ ਤੁਸੀਂ ਦੇਖ ਸਕਦੇ ਹੋ ਆ ਸਾਹਮਣੇ gurudwara ਸਾਹਿਬ ਨੇ, gurudwara ਸ਼ਹੀਦ burj sahib ਸ਼ਹਾਦਤ ਸਥਾਨ। ਤੇ ਇਸ ਸਾਈਡ ਆਪਣਾ ਲੰਗਰ ਹਾਲ ਆ ਜਾਂਦਾ। ਸਜਾਵਟ ਦੇਖੋ ਤੁਸੀਂ ਕਿੰਨੀ ਸੋਹਣੀ ਕਰੀ ਹੋਈ ਹੈ ਇੱਥੇ। ਤੇ ਉਧਰ ਰੂਮ ਵਗੈਰਾ ਬਣੇ ਹੋਏ ਨੇ, ਹੈਂਡ ਵਾਸ਼ ਜ਼ਰੂਰ ਕਰਕੇ ਜਾਇਓ, ਬਾਹਰੋਂ ਆਪਣੇ ਗੰਦੇ ਹੱਥ ਲੱਗੇ ਆਉਂਦੇ ਆ। ਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ, ਦਰਸ਼ਨ ਕਰਾਉਂਦੇ ਆ khuhi ਸਾਹਿਬ ਦੇ ਵੀ ਤੇ ਦਰਸ਼ਨ ਤੁਹਾਨੂੰ ਕਰਾਵਾਂਗੇ ਅੰਦਰ ਜਾ ਕੇ ਗੁਰੂ ਸਾਹਿਬਾਨ ਦੇ ਵੀ। ਇਹ ਨਾ ਜਦੋਂ chamkaur sahib ਦੇ ਵਿੱਚ ਗੁਰੂ ਸਾਹਿਬਾਨ ਆਏ ਆਏ ਹੀ ਸੀਗੇ ਹਲੇ, ਤਾਂ ਉੱਥੇ ਜਦੋਂ ਗੁਰੂ ਸਾਹਿਬ ਦੇ ਜਿਹੜੇ ਵੱਡੇ ਪੁੱਤਰ ਸੀ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਤੇ ਬਾਬਾ ਜੀਵਨ ਸਿੰਘ ਜੀ ਪ- ਪਿਆਰੇ ਹੋ ਗਏ, ਤੇ ਉਹਨਾਂ ਨਾਲ ਜਿਹੜੇ ਸਿੱਖ ਸੀ ਉਹ ਸਾਰਿਆਂ ਨੇ ਸਤਾਰਾਂ ਸੌ ਚਾਰ ਈਸਵੀ ਵਿੱਚ ਜਦੋਂ ਭਿਆਨਕ ਜੰਗ ਹੋਈ ਸੀ ਉਸ ਵੇਲੇ ਪਾਣੀ ਦਾ ਕੋਈ ਸਰੋਤ ਹੈ ਨਹੀਂ ਸੀ, ਤਾਂ ਪਾਣੀ ਦਾ ਇੱਕ ਇੱਕੋ ਸਰੋਤ ਸੀ ਆਹ ਵਾਲੀ khuhi ਜਿਹੜੀ ਤੁਸੀਂ ਹੁਣ ਵੀਡੀਓ 'ਚ ਦੇਖ ਰਹੇ ਹੋ। ਇਹ khuhi ਬਹੁਤ ਡੂੰਘੀ ਆ, ਥੱਲੇ ਤੱਕ ਆ, ਇਹਦਾ ਹਜੇ ਵੀ ਪਾਣੀ ਤੁਹਾਨੂੰ ਦਿਖ ਦਿਖ ਜੂਗਾ, ਪਰ ਉਹ ਦੇਖਣ ਨਹੀਂ ਦਿੰਦੇ, ਨਾ ਇਹਦੇ ਵਿੱਚ ਕੋਈ ਸਿੱਕਾ ਵਗੈਰਾ ਸਿੱਟਣ ਦਿੰਦੇ ਆ। ਪਰ ਇਹ ਇੱਕੋ ਇੱਕ ਸਰੋਤ ਸੀਗਾ ਉਸ ਵੇਲੇ ਦਾ ਜਿਹਨੂੰ ਛੱਕ ਕੇ ਫਿਰ ਇਹਨੂੰ ਅੰਮ੍ਰਿਤ ਕਰਿਆ ਸੀਗਾ, ਇਹਦਾ ਨਾਂ ਅੰਮ੍ਰਿਤ ਪਾਇਆ ਸੀ ਪਾਣੀ ਦਾ। ਤੇ ਇਸ ਕਰਕੇ ਇਹਦਾ ਨਾਂ ਆ ਜਿਹੜਾ itehasik kuhi ਇਹਦਾ ਨਾਂ ਪਿਆ ਸੀਗਾ। ਤੇ ਜਦੋਂ ਦੇਸ਼ਾਂ ਵਿਦੇਸ਼ਾਂ ਚੋਂ ਸੰਗਤਾਂ ਨੇ ਅਪੀਲ ਕੀਤੀ ਤਾਂ ਇੱਥੇ ਜਿਹੜੇ ਪ੍ਰਬੰਧਕ ਸੀ ਭਾਈ ਧਰਮ ਸਿੰਘ ਜੀ, ਫਿਰ ਉਹਨਾਂ ਨੇ ਦੋ ਹਜ਼ਾਰ ਚਾਰ ਵਿੱਚ khuhi ਦਾ ਲੈਂਟਰ ਢਾਹ ਕੇ ਨਵਾਂ ਸੁਰਜਿਤ ਕਰਿਆ ਸੀ। ਆ ਕੀ ਆ ਬੇਟਾ?
ਜੰਤਰੀ।
ਹੈਂ?
ਜੰਤਰੀ।
ਜੰਤਰੀ ਇਹ ਵੇਚ ਰਹੀ ਆ? ਹੈਂ?
ਕਿੰਨੇ ਦੀ ਹੈ ਪੁੱਤ? ਵੀਹ ਰੁਪਏ ਦੀ।
ਕੀ ਆ ਇਹ? ਦਿਖਾਈ।
ਆਇਆ ਆਇਆ ਦੇਖੀ ਆਇਆ।
ਤੁਹਾਡੀ ਦੁਕਾਨ ਆ?
ਹੈ? ਚਲ ਆਇਆ ਦੇਖੀਏ। ਆ ਫੜ ਆ ਫੜ ਆ ਫੜ, ਹੋਰ ਕੁਝ ਦੇਖ ਲੈਂਦੇ ਆ।
ਆ ਸਾਨੂੰ ਬੱਚੀ ਮਿਲੀ ਆ
ਆਇਆ ਆਇਆ ਦੁਕਾਨ ਤੇ।
ਜੰਤਰੀ ਚੱਕੀ।
ਹਾਂਜੀ ਸੰਗਤੋ, ਸਾਨੂੰ ਬੱਚੀ ਇੱਕ ਮਿਲੀ ਸੀ, ਤੁਸੀਂ ਵੀਡੀਓ 'ਚ ਪਿੱਛੇ ਦੇਖਿਆ ਹੀ ਆ। ਮਾਲਕ ਨੇ ਸਾਡੇ ਕੋਲੋਂ ਜਿੰਨੀ ਸੇਵਾ ਲੈਣੀ ਸੀ ਉਹਨੂੰ ਲੈ ਚੁੱਕੇ ਆ। ਮੈਂ ਵੀਡੀਓ 'ਚ ਦਿਖਾਇਆ ਨਹੀਂ ਕਿਉਂਕਿ ਕੁਝ ਚੀਜ਼ਾਂ ਨਾ ਹੀ ਦਿਖਾਈਏ ਵਧੀਆ। ਅਗਲੇ ਵਲੌਗ ਲਈ ਵੀ ਤੁਸੀਂ ਤਿਆਰ ਰਹੋ, ਅਗਲੇ ਵਲੌਗ 'ਚ ਤੁਹਾਨੂੰ ਬਹੁਤ ਛੇਤੀ ਮਿਲਾਂਗੇ। Bye bye.